Bollywood ਅਦਾਕਾਰ Annu Kapoor, ਮੈਨੂੰ ਲੱਗਦਾ ਸਾਰੇ ਤੁਸੀਂ ਉਹਨਾਂ ਨੂੰ ਜਾਣਦੇ ਹੋਵੋਗੇ, ਆਪਣੀ ਦਮਦਾਰ ਅਦਾਕਾਰੀ ਵਾਸਤੇ ਜਾਣੇ ਜਾਂਦੇ ਨੇ, ਆਪਣੀ ਕਾਮਿੰਗ ਟਾਈਮਿੰਗ ਵਾਸਤੇ ਜਾਣੇ ਜਾਂਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੂੰ ਇੱਕ ਆਦਤ ਹੋਰ ਹੈ, ਉਹ ਹੈ ਬੇਬਾਕੀ ਦੀ। ਆਪਣੇ ਜਿਹੜੇ ਬਿਆਨ ਹੁੰਦੇ ਨੇ ਉਹ ਬੇਬਾਕੀ ਦੇ ਨਾਲ ਭਰੇ ਹੁੰਦੇ ਨੇ ਤੇ ਆਪਣੀ ਬਿਆਨਬਾਜ਼ੀ ਕਾਰਨ ਵੀ ਉਹ ਜਾਣੇ ਜਾਂਦੇ ਨੇ। ਤੇ ਹਾਲ ਹੀ ਦੇ ਵਿੱਚ ਬੀਤੇ ਕੱਲ ਇੱਕ ਇਵੈਂਟ ਹੋਇਆ, ਉਹਨਾਂ ਦੀ ਇੱਕ ਫਿਲਮ ਦਾ ਇਵੈਂਟ ਸੀ, ਤਾਂ ਉਸ ਦੌਰਾਨ ਕਿਸੇ ਨੇ ਸਵਾਲ ਕੀਤਾ ਕਿ ਤੁਹਾਨੂੰ ਕੰਗਣਾ ਦੇ ਥੱਪੜ ਕਾਂਡ ਬਾਰੇ ਪਤਾ ਹੈ? ਤੇ ਉਹਨਾਂ ਦਾ ਜਵਾਬ ਕੀ ਹੋਵੇਗਾ? ਉਹਨਾਂ ਨੇ ਕਿਹਾ, ਕੌਣ ਕੰਗਣਾ? ਮੈਂ ਕੰਗਣਾ ਬਾਰੇ ਨਹੀਂ ਜਾਣਦਾ, ਕਿ ਉਹ actress ਹੈ, ਕਿ ਉਹ ਖੂਬਸੂਰਤ ਹੈ। ਤੇ ਉਸ ਦੇ ਨਾਲ ਨਾਲ ਜਦੋਂ ਉਹਨਾਂ ਨੂੰ ਦੱਸਿਆ ਗਿਆ ਕਿ ਕੰਗਣਾ ਨੇ ਹਾਲ ਹੀ ਦੇ ਵਿੱਚ ਮੰਡੀ ਵਿੱਚੋਂ ਚੋਣ ਜਿੱਤੀ ਹੈ ਤੇ ਐਮਪੀ ਬਣੀ ਹੈ, ਤੇ ਉਹਨਾਂ ਨੇ ਕਿਹਾ, ਅੱਛਾ ਕੰਗਣਾ ਉਹ ਵੀ ਹੈ। ਸੋ ਇਸ ਤਰ੍ਹਾਂ ਦਾ ਬਿਆਨ ਜਿਹੜਾ ਦਿੱਤਾ ਹੈ ਤੇ ਉਸ ਤੋਂ ਬਾਅਦ ਤੇ ਉਹਨਾਂ ਨੇ ਕਿਹਾ, ਜੇਕਰ ਮੇਰੇ ਥੱਪੜ ਵੱਜਦਾ ਤਾਂ ਮੈਂ ਕਾਨੂੰਨੀ ਪ੍ਰਕਿਰਿਆ ਰਾਹੀਂ ਗੁਜ਼ਰਦਾ। ਤੇ ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਕੰਗਣਾ ਚੁੱਪ ਬੈਠੀ ਹੋਏਗੀ? ਸੋ ਕੰਗਣਾ ਨੇ ਅੱਗੇ ਕੀ ਰਿਪਲਾਈ ਕੀਤਾ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਉਸ ਤੋਂ ਬਾਅਦ Kangana Ranaut ਨੇ ਜਿਹੜਾ ਬਿਆਨ ਦਿੱਤਾ ਉਹ ਤੁਹਾਡੇ ਨਾਲ ਸਾਂਝਾ ਕਰਦੇ। ਉਹਨਾਂ ਨੇ ਇੱਕ ਸਟੋਰੀ ਪਾ ਕੇ ਕਿਹਾ, ਕੰਗਣਾ ਨੇ ਕਿਹਾ, ਕੀ ਤੁਸੀਂ Annu Kapoor ਜੀ ਨਾਲ ਸਹਿਮਤ ਹੋ? ਕੀ ਅਸੀਂ ਇੱਕ ਸਫਲ ਮਹਿਲਾ ਨਾਲ ਨਫ਼ਰਤ ਕਰਦੇ ਹਾਂ? ਜੇਕਰ ਉਹ ਸੁੰਦਰ ਹੈ ਤਾਂ ਅਸੀਂ ਉਸ ਨਾਲ ਜ਼ਿਆਦਾ ਨਫ਼ਰਤ ਕਰਦੇ ਹਾਂ, ਤਾਂ ਜੇਕਰ ਉਹ ਤਾਕਤਵਰ ਹੈ ਤਾਂ ਅਸੀਂ ਉਸ ਤੋਂ ਵੀ ਹੋਰ ਜ਼ਿਆਦਾ ਨਫ਼ਰਤ ਕਰਦੇ ਹਾਂ। ਕੀ ਇਹ ਸੱਚ ਹੈ? ਸੋ ਇਹ ਜਿਹੜਾ ਬਿਆਨ ਕੰਗਣਾ ਵੱਲੋਂ ਸ਼ੇਅਰ ਕੀਤਾ ਗਿਆ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਸਟੋਰੀ ਪਾ ਕੇ, ਸੋ ਇਹ ਜਿਹੜੀ ਜੰਗ ਆ ਹੋਰ ਕਿੰਨੀ ਕੁ ਅੱਗੇ ਚੱਲੇਗੀ, ਹੋਰ ਕਿੰਨੀ ਕੁ ਅੱਗੇ ਬਿਆਨਬਾਜ਼ੀ ਹੁੰਦੀ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜਦੋਂ ਵੀ ਕਿਸੇ ਵੱਲੋਂ ਕੋਈ ਰਿਪਲਾਈ ਆਉਂਦਾ ਹੈ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। Bollywood ਅਦਾਕਾਰ Annu Kapoor, ਮੈਨੂੰ ਲੱਗਦਾ ਸਾਰੇ ਤੁਸੀਂ ਉਹਨਾਂ ਨੂੰ ਜਾਣਦੇ ਹੋਵੋਗੇ, ਆਪਣੀ ਦਮਦਾਰ ਅਦਾਕਾਰੀ ਵਾਸਤੇ ਜਾਣੇ ਜਾਂਦੇ ਨੇ, ਆਪਣੀ ਕਾਮਿੰਗ ਟਾਈਮਿੰਗ ਵਾਸਤੇ ਜਾਣੇ ਜਾਂਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੂੰ ਇੱਕ ਆਦਤ ਹੋਰ ਹੈ, ਉਹ ਹੈ ਬੇਬਾਕੀ ਦੀ। ਆਪਣੇ ਜਿਹੜੇ ਬਿਆਨ ਹੁੰਦੇ ਨੇ ਉਹ ਬੇਬਾਕੀ ਦੇ ਨਾਲ ਭਰੇ ਹੁੰਦੇ ਨੇ ਤੇ ਆਪਣੀ ਬਿਆਨਬਾਜ਼ੀ ਕਾਰਨ ਵੀ ਉਹ ਜਾਣੇ ਜਾਂਦੇ ਨੇ। ਤੇ ਹਾਲ ਹੀ ਦੇ ਵਿੱਚ ਬੀਤੇ ਕੱਲ ਇੱਕ ਇਵੈਂਟ ਹੋਇਆ, ਉਹਨਾਂ ਦੀ ਇੱਕ ਫਿਲਮ ਦਾ ਇਵੈਂਟ ਸੀ, ਤਾਂ ਉਸ ਦੌਰਾਨ ਕਿਸੇ ਨੇ ਸਵਾਲ ਕੀਤਾ ਕਿ ਤੁਹਾਨੂੰ ਕੰਗਣਾ ਦੇ ਥੱਪੜ ਕਾਂਡ ਬਾਰੇ ਪਤਾ ਹੈ? ਤੇ ਉਹਨਾਂ ਦਾ ਜਵਾਬ ਕੀ ਹੋਵੇਗਾ? ਉਹਨਾਂ ਨੇ ਕਿਹਾ, ਕੌਣ ਕੰਗਣਾ? ਮੈਂ ਕੰਗਣਾ ਬਾਰੇ ਨਹੀਂ ਜਾਣਦਾ, ਕਿ ਉਹ actress ਹੈ, ਕਿ ਉਹ ਖੂਬਸੂਰਤ ਹੈ। ਤੇ ਉਸ ਦੇ ਨਾਲ ਨਾਲ ਜਦੋਂ ਉਹਨਾਂ ਨੂੰ ਦੱਸਿਆ ਗਿਆ ਕਿ ਕੰਗਣਾ ਨੇ ਹਾਲ ਹੀ ਦੇ ਵਿੱਚ ਮੰਡੀ ਵਿੱਚੋਂ ਚੋਣ ਜਿੱਤੀ ਹੈ ਤੇ ਐਮਪੀ ਬਣੀ ਹੈ, ਤੇ ਉਹਨਾਂ ਨੇ ਕਿਹਾ, ਅੱਛਾ ਕੰਗਣਾ ਉਹ ਵੀ ਹੈ। ਸੋ ਇਸ ਤਰ੍ਹਾਂ ਦਾ ਬਿਆਨ ਜਿਹੜਾ ਦਿੱਤਾ ਹੈ ਤੇ ਉਸ ਤੋਂ ਬਾਅਦ ਤੇ ਉਹਨਾਂ ਨੇ ਕਿਹਾ, ਜੇਕਰ ਮੇਰੇ ਥੱਪੜ ਵੱਜਦਾ ਤਾਂ ਮੈਂ ਕਾਨੂੰਨੀ ਪ੍ਰਕਿਰਿਆ ਰਾਹੀਂ ਗੁਜ਼ਰਦਾ। ਤੇ ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਕੰਗਣਾ ਚੁੱਪ ਬੈਠੀ ਹੋਏਗੀ? ਸੋ ਕੰਗਣਾ ਨੇ ਅੱਗੇ ਕੀ ਰਿਪਲਾਈ ਕੀਤਾ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਉਸ ਤੋਂ ਬਾਅਦ Kangana Ranaut ਨੇ ਜਿਹੜਾ ਬਿਆਨ ਦਿੱਤਾ ਉਹ ਤੁਹਾਡੇ ਨਾਲ ਸਾਂਝਾ ਕਰਦੇ। ਉਹਨਾਂ ਨੇ ਇੱਕ ਸਟੋਰੀ ਪਾ ਕੇ ਕਿਹਾ, ਕੰਗਣਾ ਨੇ ਕਿਹਾ, ਕੀ ਤੁਸੀਂ Annu Kapoor ਜੀ ਨਾਲ ਸਹਿਮਤ ਹੋ? ਕੀ ਅਸੀਂ ਇੱਕ ਸਫਲ ਮਹਿਲਾ ਨਾਲ ਨਫ਼ਰਤ ਕਰਦੇ ਹਾਂ? ਜੇਕਰ ਉਹ ਸੁੰਦਰ ਹੈ ਤਾਂ ਅਸੀਂ ਉਸ ਨਾਲ ਜ਼ਿਆਦਾ ਨਫ਼ਰਤ ਕਰਦੇ ਹਾਂ, ਤਾਂ ਜੇਕਰ ਉਹ ਤਾਕਤਵਰ ਹੈ ਤਾਂ ਅਸੀਂ ਉਸ ਤੋਂ ਵੀ ਹੋਰ ਜ਼ਿਆਦਾ ਨਫ਼ਰਤ ਕਰਦੇ ਹਾਂ। ਕੀ ਇਹ ਸੱਚ ਹੈ? ਸੋ ਇਹ ਜਿਹੜਾ ਬਿਆਨ ਕੰਗਣਾ ਵੱਲੋਂ ਸ਼ੇਅਰ ਕੀਤਾ ਗਿਆ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਸਟੋਰੀ ਪਾ ਕੇ, ਸੋ ਇਹ ਜਿਹੜੀ ਜੰਗ ਆ ਹੋਰ ਕਿੰਨੀ ਕੁ ਅੱਗੇ ਚੱਲੇਗੀ, ਹੋਰ ਕਿੰਨੀ ਕੁ ਅੱਗੇ ਬਿਆਨਬਾਜ਼ੀ ਹੁੰਦੀ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜਦੋਂ ਵੀ ਕਿਸੇ ਵੱਲੋਂ ਕੋਈ ਰਿਪਲਾਈ ਆਉਂਦਾ ਹੈ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।